Surjit Tumbar ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਦੋਸਤੋ, ਮੈਂ ਇੱਕ ਲੋਕ ਗੀਤ ਬਹੁਤ ਪੁਰਾਣਾ ਜੋ ਮੇਰੀ ਦਾਦੀ ਤੋਂ ਸੁਣਿਆ ਸੀ, ਉਹ ਮੈਨੂੰ ਯਾਦ ਆਇਆ, ਉਹ ਸੁਣਾਉਂਦੀ ਹਾਂ ਮੈਂ ਤੁਹਾਨੂੰ। ਦੋਸਤੋ, ਇਹ ਬਹੁਤ ਪੁਰਾਣਾ ਲੋਕ ਗੀਤ ਹੈ। ਹਰ ਸੂਬੇ ਦੇ ਵਿੱਚ, ਜਾਣੀ ਮਾਲਵੇ, ਦੁਆਬੇ ਅਤੇ ਮਾਝੇ ਦੇ ਵਿੱਚ ਅੱਡ ਅੱਡ ਬੋਲ ਉਹੀ ਹੈ, ਕਿਉਂਕਿ ਬੋਲੀ ਬਦਲ ਜਾਂਦੀ ਹੈ ਅਲੱਗ ਲਹਿਜੇ ਦੇ ਨਾਲ, ਅਲੱਗ ਟਿਊਨ ਦੇ ਨਾਲ ਉਹਦਾ ਸੁਰ ਕੁਛ ਬਦਲ ਜਾਂਦਾ ਔਰ ਥੋੜ੍ਹੇ ਜਿਹੇ ਬੋਲਣ ਦਾ, ਸ਼ਬਦਾਂ ਦੀ ਵੀ ਅਦਲਾ ਬਦਲੀ ਹੋ ਜਾਂਦੀ ਥੋੜ੍ਹੀ ਜਿਹੀ। ਅਤੇ ਮੈਂ ਇਸ ਨੂੰ ਜਿੱਦਾਂ ਦੁਆਬੀ ਦੁਆਬੇ 'ਚ ਗਾਇਆ ਜਾਂਦਾ, ਕਿਉਂਕਿ ਮੈਂ ਦੁਆਬੇ ਦੀ ਹਾਂ, ਮੈਂ ਦੁਆਬੇ ਦੇ ਲਹਿਜੇ ਵਿੱਚ ਤੁਹਾਨੂੰ ਸੁਣਾਵਾਂਗੀ। ਕੁਛ ਬੋਲ ਤੁਹਾਨੂੰ ਲੱਗਣਗੇ, ਜਿਸ ਤਰ੍ਹਾਂ ਧੀਆਂ ਨੂੰ ਬੇਗਾਨਾ ਮਾਲ ਕਿਹਾ, ਮੈਂ ਬੇਗਾਨਾ ਧਨ ਕਵਾਂਗੀ। ਸਾਡੇ ਦੁਆਬੇ 'ਚ ਬੇਗਾਨਾ ਧਨ ਕਿਹਾ ਜਾਂਦਾ। ਹੋਰ ਕਈ ਮੈਂ ਸੁਣਿਆ ਕਈ ਸ਼ਬਦਾਂ ਦਾ ਹੇਰ ਫੇਰ ਹੈ, ਜਿਸ ਤਰ੍ਹਾਂ ਮੈਂ ਕਵਾਂਗੀ ਵਣਾਂ ਵਿੱਚ ਅਤੇ ਵਣਸੀ, ਕਈ ਥਾਵਾਂ 'ਤੇ ਵਣਸੀ ਕਹਿੰਦੇ ਆ। ਚਲੋ, ਉਮੀਦ ਹੈ ਤੁਹਾਨੂੰ ਪਸੰਦ ਆਵੇਗਾ। ਪਸੰਦ ਆਇਆ ਤਾਂ ਸ਼ੇਅਰ, ਕਮੈਂਟ ਔਰ ਲਾਈਕ ਜ਼ਰੂਰ ਕਰਿਆ ਕਰੋ, ਮੇਰਾ ਹੌਸਲਾ ਬਹੁਤ ਵੱਧਦਾ ਹੈ। ਵਣਾਂ 'ਚ ਪੀਲਾਂ ਪੱਕੀਆਂ ਨੀ ਮੇਰੀ ਰਾਣੀ ਮਾਏ, ਕੋਈ ਹੋਈਆਂ ਲਾਲੋ ਲਾਲ ਨੀ ਭਲੀਏ। ਵਣਾਂ 'ਚ ਪੀਲਾਂ ਪੱਕੀਆਂ ਨੀ ਮੇਰੀ ਰਾਣੀ ਮਾਏ, ਕੋਈ ਹੋਈਆਂ ਲਾਲੋ ਲਾਲ ਨੀ ਭਲੀਏ। ਧੀਆਂ ਨੂੰ ਸਹੁਰੀਂ ਭੇਜ ਕੇ ਨੀ ਮੇਰੀ ਰਾਣੀ ਮਾਏ, ਤੇਰਾ ਕਿੰਨਾ ਕੁ ਲੱਗਦਾ ਜੀ ਨੀ ਭਲੀਏ। ਦਿਨੇ ਤਾਂ ਤਣਦੀ ਤਾਣੀਆਂ ਨੀ ਮੇਰੀ ਰਾਣੀਏ ਧੀਏ, ਕੋਈ ਦੀ ਰਾਤ ਨੂੰ ਗਿਣਦੀ ਤਾਰੇ ਨੀ ਭਲੀਏ।
ਦਿਨੇ ਤਾਂ ਤਣਦੀ ਤਾਣੀਆਂ ਨੀ ਮੇਰੀ ਰਾਣੀ ਧੀਏ, ਕੋਈ ਰਾਤ ਗਣੇਂਦੀ ਤਾਰੇ ਨੀ ਭਲੀਏ। ਧੀਆਂ ਦੇ ਗਲ ਵਿੱਚ ਗਾਨੀਆਂ ਨੀ ਮੇਰੀ ਰਾਣੀ ਮਾਏ, ਕੋਈ ਨੂੰਹਾਂ ਦੇ ਗਲ ਵਿੱਚ ਹਾਰ ਨੀ ਭਲੀਏ। ਨੂੰਹਾਂ ਨੂੰਹਾਂ ਘਰਾਂ ਦੀਆਂ ਰੌਣਕਾਂ ਮੇਰੀ ਰਾਣੀ ਧੀਏ, ਕੋਈ ਧੀਆਂ ਬਗਾਨਾ ਧਨ ਨੀ ਭਲੀਏ। ਨੂੰਹਾਂ ਘਰਾਂ ਦੀਆਂ ਰੌਣਕਾਂ ਮੇਰੀ ਰਾਣੀ ਧੀਏ, ਕੋਈ ਧੀਆਂ ਬਗਾਨਾ ਧਨ ਨੀ ਭਲੀਏ। ਕੋਠੇ ਚੜ੍ਹ ਕੇ ਦੇਖਦੀ ਮੇਰੀ ਰਾਣੀ ਮਾਏ, ਕੋਈ ਦਿਸੇ ਨਾ ਬਾਬਲ ਦੇਸ਼ ਨੀ ਭਲੀਏ। ਅੱਗੇ ਤਾਂ ਘੋੜਾ ਵੀਰ ਦਾ ਨੀ ਮੇਰੇ ਰਾਜ ਵੀਰਾ, ਕੋਈ ਮਗਰ ਜੱਟੀ ਹੀਰ ਨੀ ਭਲੀਏ। ਮੋਰੇ ਤੰਬ ਘੋੜਾ ਵੀਰ ਦਾ ਵੇ ਮੇਰੇ ਰਾਜ ਵੀਰਾ, ਕੋਈ ਮਗਰੇ ਜੱਟੀ ਹੀਰ ਨੀ ਭਲੀਏ। ਸੁੱਤੜੀ ਏ ਕੇ ਜਾਗਦੀ ਨੀ ਮੇਰੀ ਰਾਣੀ ਭੈਣੇ, ਕੋਈ ਛਮ ਛਮ ਕੁੰਡਾ ਖੋਲ ਨੀ ਭਲੀਏ। ਸੁੱਤੜੀ ਐ ਕੇ ਜਾਗਦੀ ਨੀ ਮੇਰੀ ਰਾਣੀ ਭੈਣੇ, ਕੋਈ ਛਮ ਛਮ ਕੁੰਡਾ ਖੋਲ ਨੀ ਭਲੀਏ।
ਸਾਸੂ ਦਾ ਲੱਗਿਆ ਨਾ ਖੁੱਲੇ ਮੇਰੇ ਰਾਜ ਵੀਰਾ, ਕੋਈ ਕੰਧ ਟੱਪੇ ਘਰ ਆ ਵੇ ਵੀਰਾ। ਸੱਸੂ ਦਾ ਲੱਗਿਆ ਨਾ ਖੁੱਲੇ ਵੇ ਮੇਰੇ ਰਾਜ ਵੀਰਾ, ਕੋਈ ਕੰਧ ਟੱਪੇ ਘਰ ਆਵੇ ਭਲਿਆ। ਕੰਧਾਂ ਟਪੇਂਦੇ ਵੀ ਚੋਰ ਨੀ ਮੇਰੀ ਰਾਣੀਏ ਭੈਣੇ, ਕੋਈ ਮੈਂ ਭੈਣਾਂ ਦਾ ਵੀਰ ਨੀ ਭਲੀਏ। ਕੰਧਾਂ ਟਪੇਂਦੇ ਚੋਰ ਨੀ ਮੇਰੀ ਰਾਣੀਏ ਭੈਣੇ, ਕੋਈ ਮੈਂ ਭੈਣਾਂ ਦਾ ਵੀਰ ਨੀ ਭਲੀਏ। ਕਿੱਥੇ ਤਾਂ ਰੱਖਾਂ ਪਿੰਨੀਆਂ ਨੀ ਮੇਰੀ ਰਾਣੀਏ ਭੈਣੇ, ਕੋਈ ਕਿੱਥੇ ਤਾਂ ਰੱਖਾਂ ਤਿਓਰ ਨੀ ਭਲੀਏ। ਕਿੱਥੇ ਤਾਂ ਰੱਖਾਂ ਪਿੰਨੀਆਂ ਨੀ ਮੇਰੀ ਰਾਣੀਏ ਭੈਣੇ, ਕੋਈ ਕਿੱਥੇ ਤਾਂ ਰੱਖਾਂ ਤਿਓਰ ਨੀ ਭਲੀਏ। ਕੋਠੀ ਰੱਖ ਦੇ ਪਿੰਨੀਆਂ ਵੇ ਮੇਰੇ ਰਾਜਿਆ ਵੀਰਾ, ਕੋਈ ਟਰੰਕ 'ਚ ਰੱਖ ਦੇ ਤਿਓਰ ਵੇ ਭਲਿਆ। ਕੋਠੀ ਤਾਂ ਰੱਖ ਦੇ ਪਿੰਨੀਆਂ ਮੇਰੇ ਰਾਜਿਆ ਵੀਰਾ, ਕੋਈ ਟਰੰਕ 'ਚ ਰੱਖ ਦੇ ਤਿਓਰ ਵੇ ਭਲਿਆ। ਵਣਾਂ 'ਚ ਪੀਲਾਂ ਪੱਕੀਆਂ ਨੀ ਮੇਰੀ ਰਾਣੀਏ ਮਾਏ, ਕੋਈ ਹੋਈਆਂ ਲਾਲੋ ਲਾਲ ਨੀ ਭਲੀਏ।
ਉੱਚੇ ਚੜ੍ਹ ਕੇ ਦੇਖਦੀ ਨੀ ਮੇਰੀ ਰਾਣੀ ਮਾਏ, ਕੋਈ ਦਿਸੇ ਨਾ ਬਾਬਲ ਦੇਸ਼ ਨੀ ਭਲੀਏ। ਉੱਚੇ ਚੜ੍ਹ ਕੇ ਦੇਖਦੀ ਨੀ ਮੇਰੀ ਰਾਣੀ ਮਾਏ, ਕੋਈ ਦਿਸੇ ਨਾ ਬਾਬਲ ਦੇਸ਼ ਨੀ ਭਲੀਏ। ਕੋਈ ਦਿਸੇ ਨਾ ਬਾਬਲ ਦੇਸ਼ ਨੀ ਭਲੀਏ। ਕੋਈ ਦਿਸੇ ਨਾ ਬਾਬਲ ਦੇਸ਼ ਨੀ ਭਲੀਏ। ਦੋਸਤੋ, ਬਹੁਤ ਪੁਰਾਣਾ ਲੇਖ ਲੋਕ ਗੀਤ ਹੈ। ਹੋ ਸਕਦਾ ਮੈਂ ਕੁਛ ਭੁੱਲ ਗਈ ਹੋਵਾਂ ਵਿੱਚੋਂ, ਕਿਉਂਕਿ ਮੈਂ ਆਪਣੀ ਦਾਦੀ ਨੂੰ, ਮਾਂ ਨੂੰ ਗਾਉਂਦੇ ਸੁਣਿਆ। ਬਹੁਤ ਪੁਰਾਣਾ ਆ ਅਤੇ ਉਮੀਦ ਹੈ ਤੁਹਾਨੂੰ ਪਸੰਦ ਆਏਗਾ। ਬਿਰਹਾ ਦਾ ਗੀਤ ਆ ਮਾਪਿਆਂ ਦੇ। ਪਹਿਲਾਂ ਇਸ ਤਰ੍ਹਾਂ ਹੀ ਹੁੰਦਾ ਸੀ, ਧੀਆਂ ਨੂੰ ਜ਼ਿਆਦਾ ਲੰਮਾ ਵਿਛੋੜਾ ਸਹਿਣਾ ਪੈਂਦਾ ਸੀ ਮਾਪਿਆਂ ਦਾ। ਉਸ ਵਕਤ ਦਾ ਗੀਤ ਹੈ। ਚਲੋ, ਉਮੀਦ ਹੈ ਪਸੰਦ ਆਏਗਾ। ਜ਼ਰੂਰ ਕਮੈਂਟ ਕਰਕੇ ਮੈਨੂੰ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਔਰ ਤੁਸੀਂ ਕਿੱਥੋਂ ਕਮੈਂਟ ਕਰਦੇ ਹੋ ਇਹ ਵੀ ਦੱਸਿਆ ਜੇ। ਅਤੇ ਤੁਹਾਡੇ ਕਮੈਂਟਾਂ ਦੀ ਮੈਨੂੰ ਬਹੁਤ ਜ਼ਿਆਦਾ ਤਾਂਘ ਰਹਿੰਦੀ ਹੈ। ਬਹੁਤ ਅੱਛਾ ਲੱਗਦਾ ਤੁਸੀਂ ਕਮੈਂਟ ਕਰਦੇ ਹੋ। ਅੱਜ ਵਾਸਤੇ ਇੰਨਾ ਹੀ। ਸਾਰੇ ਰਾਜੀ ਖੁਸ਼ੀ ਰਹੋ ਸਭ ਦੇ ਸਭ, ਔਰ ਮੇਰੀ ਵੀਡੀਓ ਨੂੰ ਜ਼ਰੂਰ ਸ਼ੇਅਰ ਸ਼ੇਅਰ ਜ਼ਿਆਦਾ ਤੋਂ ਜ਼ਿਆਦਾ ਕਰਿਆ ਕਰੋ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ।